ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ, ਇਹ ਆਪਾਂ ਕੋਟੀਆਂ ਦੀ ਲੈ ਕੇ ਆਏ ਆਂਗੇ। ਇਹ ਆਪਣੀਆਂ ਹੱਥੀਂ ਤਿਆਰ ਕੀਤੀਆਂ ਹੋਈਆਂ, ਹੱਥੀਂ ਬਣਾਈਆਂ ਹੋਈਆਂ ਕੋਟੀਆਂ ਨੇ, ਬਹੁਤ ਮਿਹਨਤ ਨਾਲ ਬਣਾਈਆਂ ਨੇ। ਬਾਕੀ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਹਾਂ ਵੀ ਕਿੱਦਾਂ ਦੀਆਂ ਬਣਾਈਆਂ ਨੇ। ਤੁਸੀਂ ਕੋਈ ਇੱਦਾਂ ਦਾ ਪੀਸ ਰੈਡੀ ਕਰਵਾਉਣਾ ਸਾਡੇ ਤੋਂ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾਗਾ, ਤੁਸੀਂ ਸਾਨੂੰ WhatsApp message ਕਰ ਸਕਦੇ ਹੋ, ਵੋਇਸ ਮੈਸੇਜ ਛੱਡ ਸਕਦੇ ਹੋ। ਪਲੀਜ਼ ਕਾਲ ਘੱਟ ਕਰਿਆ ਕਰੋ, ਕਿਉਂਕਿ ਕਾਲ ਆਪਾਂ ਘੱਟ ਅਟੈਂਡ ਕਰਦੇ ਹਾਂ, ਕਿਉਂਕਿ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ। ਮੈਸੇਜ ਦਾ ਜਿਹੜਾ ਆਪਾਂ ਰਿਪਲਾਈ ਹੈਗਾ ਉਹ ਆਪਾਂ ਜ਼ਰੂਰ ਕਰਦੇ ਹਾਂ। 10-20 ਮਿੰਟ ਲੇਟ ਸੇਟ ਹੋ ਸਕਦਾ ਗਾ, ਬਟ ਆਪਾਂ ਰਿਪਲਾਈ ਜ਼ਰੂਰ ਕਰਦੇ ਹਾਂ। ਇੱਦਾਂ ਨਹੀਂ ਹੈਗਾ ਵੀ ਕੋਈ ਭੈਣ ਮੈਸੇਜ ਕਰੂ ਤੇ ਆਪਾਂ ਰਿਪਲਾਈ ਨਹੀਂ ਕਰਾਂਗੇ। ਬਾਕੀ ਜਿਹੜਾ ਇਹ ਆਪਾਂ ਨੂੰ ਕੋਟੀਆਂ ਦਾ ਆਰਡਰ ਆਇਆ ਹੋਇਆ, ਇਹ ਵੀ ਆਪਾਂ ਨੂੰ ਬਾਹਰੋਂ ਆਇਆ ਹੋਇਆਗਾ। ਜਿਹੜਾ ਆਪਣਾ ਪੰਜਾਬੀ ਕਲਚਰ ਆ, ਪੰਜਾਬੀ ਪਹਿਰਾਵਾ ਗਾ, ਚਾਹੇ ਭੈਣਾਂ ਕਿਤੇ ਵੀ ਰਹਿਣ, ਜਿਹੜੀਆਂ ਭੈਣਾਂ ਦਿਲ ਤੋਂ ਇਹ ਪਹਿਰਾਵੇ ਨੂੰ ਲਾਈਕ ਕਰਦੀਆਂ ਨੇ, ਉਹ ਇਹੋ ਜਿਹੀਆਂ ਚੀਜ਼ਾਂ ਦੇ ਆਰਡਰ ਬਾਹਰੋਂ ਬੈਠੀਆਂ ਵੀ ਦਿੰਦੀਆਂ ਨੇ, ਚਾਹੇ ਉਹ ਕਿਸੇ ਵੀ ਕੰਟਰੀ 'ਚ ਕਿਸੇ ਵੀ ਕੋਨੇ 'ਚ ਬੈਠੀਆਂ ਨੇ। ਇਹਨਾਂ ਨੇ ਦੀਦੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਆਪਾਂ ਕਿੱਦਾਂ ਦੇ ਪੀਸ ਤਿਆਰ ਕੀਤੇ ਨੇ। ਉਮੀਦ ਕਰਦੇ ਹਾਂ ਦੀਦੀ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਇਹ ਆਪਾਂ ਪਹਿਲਾਂ ਬਣਾਈ ਆ ਕੋਟੀ ਆਫ ਵਾਈਟ ਕਲਰ ਦੀ। ਨੇੜੇ ਤੋਂ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆਂਗੇ। ਬਹੁਤ ਵਧੀਆ ਬੁਣਤੀ ਪਾ ਕੇ ਤਿਆਰ ਕੀਤੀ ਹੈਗੀ। ਬੈਕ ਫਰੰਟ ਆਹ ਵਾਲਾ ਇਹਦਾ ਬਾਰਡਰ ਰੱਖਿਆ ਗਿਆ ਕਟਾਮਾ ਵਾਲਾ। ਨਾਲ ਦੀ ਆਪਾਂ ਨੇ ਆਫ ਵਾਈਟ ਕਲਰ ਦੇ ਲਾਏ ਨੇ ਇਹਨੂੰ ਬਟਨ, ਨਾਲ ਆਪਾਂ ਨੇ ਪਾਕਟ ਦਿੱਤੀਆਂ ਨੇ, ਚੈੱਕ ਕਰ ਸਕਦੇ ਹੋ। ਜਿਵੇਂ ਮਾੜਾ ਮੋਟਾ ਕੋਈ ਆਪਾਂ ਮੋਬਾਈਲ ਵਗੈਰਾ ਜਾਂ ਕੋਈ ਕੁਛ ਚੀਜ਼ ਥੋੜ੍ਹੀ ਮੋਟੀ ਪਾਉਣੀ ਹੁੰਦੀ ਆ ਉਹਦੇ ਲਈ। ਜਿਹੜੇ ਆਪਾਂ ਨੇ ਇਹਨਾਂ ਨੇ ਨੈਕ ਦਿੱਤੇ ਨੇ, ਉਹ ਆਪਾਂ ਬੈਨ ਨਹੀਂ ਲਗਾਇਆ ਹੈਗਾ, ਉਹ ਆਪਾਂ ਦਿੱਤੇ ਨੇ ਵੀ ਸ਼ੇਪ, ਇੱਦਾਂ ਦੇ ਤਿਆਰ ਕੀਤੇ ਨੇ ਨੈਕ। ਆ ਇਹਦਾ ਬੈਕ ਫਰੰਟ ਸੇਮ ਬਿਲਕੁਲ ਕੋਟੀ ਆ ਜਿਹੜੀ ਇੰਨੀ ਵਧੀਆ ਤਿਆਰ ਕੀਤੀ ਹੋਈ ਹੈ। ਇੱਦਾਂ ਤੁਸੀਂ ਇਹਨੂੰ ਕਹਿ ਨਹੀਂ ਸਕਦੇ ਹੈਗੇ ਦੇਖ ਕੇ ਵੀ ਇਹ ਰੈਡੀਮੇਡ ਆ ਜਾਂ ਇਹ ਆਪਾਂ ਹੱਥੀਂ ਤਿਆਰ ਕੀਤੀ ਹੈਗੀ। ਪਸ਼ਮ ਵੀ ਜਿਹੜੀ ਆਪਾਂ ਨੇ ਇਹਨੂੰ ਲਾਈ ਹੈਗੀ, ਵੂਲ ਲਾਈ ਆ ਜਿਹੜੀ ਆਪਾਂ ਨੇ, ਉਹ ਆਪਾਂ ਇਹਨੂੰ ਵਰਧਮਾਨ ਦੀ ਲਾਈ ਆ, ਇੱਕ ਨੰਬਰ ਕੁਆਲਿਟੀ ਦੀ ਲਾਈ ਆ। ਇੱਦਾਂ ਨਹੀਂ ਹੈਗਾ ਵੀ ਉਹਨਾਂ ਨੇ ਆਪਾਂ ਨੂੰ ਆਰਡਰ ਦਿੱਤਾ, ਆਪਾਂ ਕੁਛ ਵੀ ਇਕੱਠਾ ਕਰਕੇ ਉਹਨਾਂ ਨੂੰ ਭੇਜਤਾ। ਉਹਨਾਂ ਨੇ ਬਹੁਤ ਜ਼ਿਆਦਾ ਯਕੀਨ ਨਾਲ ਆਪਾਂ ਨੂੰ ਕਿਹਾ ਗਾ। ਉਮੀਦ ਕਰਦੇ ਹਾਂ ਵੀ ਉਹਨਾਂ ਦਾ ਆਪਾਂ ਯਕੀਨ ਨਹੀਂ ਤੋੜਾਂਗੇ। ਆਪਾਂ ਆਪਣੀ ਤਰਫੋਂ ਜਿਹੜਾ ਉਹਨਾਂ ਨੂੰ ਭੇਜਾਂਗੇ ਪੀਸ ਤਿਆਰ ਕਰਕੇ, ਬਹੁਤ ਵਧੀਆ ਭੇਜਾਂਗੇ। ਬਹੁਤ ਵਧੀਆ ਵੂਲ ਆ ਗਈ ਜਿਹੜੀ ਇਹ ਲਾਈ ਆਪਾਂ ਵਰਧਮਾਨ ਦੀ। ਤੁਸੀਂ ਕਿਤੋਂ ਵੀ ਪਤਾ ਕਰ ਸਕਦੇ ਹੋ, ਵਰਧਮਾਨ ਦੀ ਵੂਲ ਤੋਂ ਉੱਪਰ ਕੋਈ ਵੂਲ ਨਹੀਂ ਹੁੰਦੀ ਹੈਗੀ, ਕਿਉਂਕਿ ਇਹ ਬੈਸਟ ਹੁੰਦੀ ਆ। ਆਹ ਵਾਲੀ ਡਿਜ਼ਾਈਨਿੰਗ ਇਹ ਹੈਗੀ ਆਫ ਵਾਈਟ। ਦੂਜੀ ਜਿਹੜੀ ਆ ਗਈ ਉਹ ਥੋੜ੍ਹੀ ਜਿਹੀ ਆ ਗਈ ਗੋਲਡਨ ਜੀ ਟੱਚ ਤੇ।
ਇੱਕ ਆਹ ਵਾਲੀ ਹੈਗੀ। ਇਹ ਚੀਜ਼ਾਂ ਨੇ ਜਿਹੜੀਆਂ ਨਾ ਇਹ ਹੁਣ ਹੁਣ ਬਹੁਤ ਜ਼ਿਆਦਾ ਚੱਲਦੀਆਂ ਨੇ। ਪਹਿਲਾਂ ਇਹ 15-20 ਸਾਲ ਪਹਿਲਾਂ ਬਹੁਤ ਜ਼ਿਆਦਾ ਚੱਲਦੀਆਂ ਹੁੰਦੀਆਂ ਸੀਗੀਆਂ, ਹੁਣ ਥੋੜ੍ਹੀਆਂ ਥੋੜ੍ਹੀਆਂ ਘਟਣ ਲੱਗ ਗਈਆਂ ਨੇ, ਕਿਉਂਕਿ ਹੁਣ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਉਹ ਇੱਦਾਂ ਦੀਆਂ ਚੀਜ਼ਾਂ ਨੂੰ ਨਹੀਂ ਲਾਈਕ ਕਰਦੇ ਹੈਗੇ। ਉਹ ਆਪਣੀ ਮਨਪਸੰਦ ਦੇ ਜਿਵੇਂ ਕੱਪੜੇ ਹੋ ਗਏ, ਜੈਕਟ ਕੋਟੀ ਚਾਹੇ ਕੁਛ ਵੀ ਹੋ ਗਿਆ, ਆਪਣੀ ਮਨਪਸੰਦ ਦੇ ਬਾਜ਼ਾਰੋਂ ਲੈ ਆਉਂਦੇ ਨੇ, ਉਹਨਾਂ ਨੂੰ ਉਹੀ ਵਧੀਆ ਲੱਗਦੀਆਂ ਨੇ। ਇਸ ਲਈ ਆਉਂਦੇ 10-15 ਸਾਲਾਂ 'ਚ ਮੈਨੂੰ ਨਹੀਂ ਲੱਗਦਾ ਹੈਗਾ ਵੀ ਇਹ ਚੀਜ਼ਾਂ ਦੀ ਅੱਜ ਵਾਲੇ ਬੱਚਿਆਂ ਨੂੰ ਨੌਲੇਜ ਹੋਊਗੀ। ਜੇ ਕਦੇ ਮੰਮੀਆਂ ਦੇ ਪੇਟੀਆਂ ਪੁੱਟੀਆਂ ਖੋਲ੍ਹਣਗੇ, ਉੱਥੋਂ ਇਹ ਵਾਲੀਆਂ ਚੀਜ਼ਾਂ ਮਿਲਣਗੀਆਂ, ਕਦੇ ਮਾੜਾ ਮੋਟਾ ਪੀਸ ਫੇਰ ਪੁੱਛਣਗੇ ਵੀ ਇਹ ਕੀ ਚੀਜ਼ ਆ, ਕਿੱਦਾਂ ਤਿਆਰ ਹੁੰਦੀ ਆ। ਪਰ ਜਿਹੜੇ ਅੱਜ ਤੋਂ ਪਹਿਲਾਂ ਦੀ ਜਨਰੇਸ਼ਨ ਆ ਗਈ ਆਪਣੀਆਂ ਮੰਮੀਆਂ ਦੀ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਬਹੁਤ ਸ਼ੌਂਕ ਸੀਗਾ, ਬਹੁਤ ਜ਼ਿਆਦਾ ਪਤਾ ਸੀਗਾ। ਮੰਮੀਆਂ ਦੇ ਪਹਿਲਾਂ ਆਮ ਹੀ ਹੱਥਾਂ 'ਚ ਸਿਲਾਈਆਂ ਰਹਿੰਦੀਆਂ ਹੁੰਦੀਆਂ ਸੀ ਇੱਦਾਂ ਦੇ ਪੀਸ ਤਿਆਰ ਕਰਨ ਲਈ। ਡਿਜ਼ਾਇਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਆਹ ਆ ਗਈ ਇਹਦੀ ਬੈਕ, ਬੁਣਤੀ ਆ ਗਈ ਜਿਹੜੀ ਪੂਰੀ ਇੱਕ ਨੰਬਰ ਪਾਈ ਹੋਈ ਆ, ਬਹੁਤ ਜ਼ਿਆਦਾ ਵਧੀਆ। ਇੱਦਾਂ ਹੀ ਆਪਾਂ ਨੇ ਇਹਨਾਂ ਦੇ ਸਲੀਵਸ ਦਿੱਤੀਆਂ ਨੇ। ਅੱਛਾ, ਇਹ ਦੋ ਕੋਟੀਆਂ ਨੇ ਉਹਨਾਂ ਦੀਆਂ ਜਿਹੜੀਆਂ ਆਪਾਂ ਤਿਆਰ ਕਰਕੇ ਦਿੱਤੀਆਂ ਨੇ। ਤੁਸੀਂ ਕੋਈ ਇੱਦਾਂ ਦਾ ਪੀਸ ਤਿਆਰ ਕਰਵਾਉਣਾ, ਕਿਸੇ ਮੇਰੀ ਭੈਣ ਨੂੰ ਪਸੰਦ ਆ ਇੱਦਾਂ ਦਾ ਘਰ ਦਾ ਬੁਣਿਆ ਹੋਇਆ ਪੀਸ ਵੀਅਰ ਕਰਨ ਦੀ ਕਿਸੇ ਦੀ ਇੱਛਾ ਗਈ, ਤਾਂ ਤੁਸੀਂ ਸਾਨੂੰ ਔਡਰ ਦੇ ਸਕਦੇ ਹੋਗੇ। ਵਰਧਮਾਨ ਦੀ ਬੂਲ ਲਾ ਕੇ ਆਪਾਂ ਤੁਹਾਨੂੰ ਤਿਆਰ ਕਰਾ ਕੇ ਦੇਵਾਂਗੇ। ਬਾਕੀ ਜਿੱਦਾਂ ਦੀ ਤੁਹਾਡੀ ਪਸੰਦ ਹੋਊਗੀ ਉੱਦਾਂ ਦੀ ਆਪਾਂ ਬੂਲ ਲਾ ਦਾਂਗੇ, ਜਿੱਦਾਂ ਦੀ ਤੁਸੀਂ ਕਹੋਗੇ। ਅੱਗੇ ਜਿਹੜੇ ਆ ਕੇ ਇਹ ਆਪਣੇ ਨਿਊ ਬੋਰਨ ਬੇਬੀ ਦੇ ਕੱਪੜੇ ਆ ਗਏ, ਇਹ ਵੀ ਆਪਣੇ ਬਾਹਰੇ ਜਾ ਰਹੇ ਨੇ। ਇਹ ਆ ਗਈ ਫਰੋਕ, ਚੈੱਕ ਕਰ ਸਕਦੇ ਹੋ ਤੁਸੀਂ। ਇੱਦਾਂ ਦੀ ਫਰੋਕ ਤਿਆਰ ਕੀਤੀ ਆ ਇਹ ਵਾਲੀ। ਇਹ ਆਪਾਂ ਪੂਰੇ ਪੂਰੇ ਸੈੱਟ ਤਿਆਰ ਕੀਤੇ ਨੇ। ਆਹ ਵਾਲੀ ਰੱਖੀ ਆਪਾਂ ਨੇ ਇਹਦੀ ਕੈਪ। ਕੈਪ ਤੁਸੀਂ ਚੈੱਕ ਕਰੋ ਕਿੰਨੀ ਜ਼ਿਆਦਾ ਸੋਹਣੀ ਆਗੀ। ਇਸ ਟਾਈਮ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਟਰੈਂਡ ਘੱਟਦਾ ਜਾਂਦਾ। ਪਹਿਲਾਂ ਇਹਨਾਂ ਨਾਨੀਆਂ ਦਾਦੀਆਂ ਬਹੁਤ ਜ਼ਿਆਦਾ ਬੱਚਿਆਂ ਨੂੰ ਇਹ ਵਾਲੀਆਂ ਕੈਪਾਂ ਬੁਣ ਕੇ ਦਿੰਦੀਆਂ ਹੁੰਦੀਆਂ ਸੀਗੀਆਂ। ਹੁਣ ਤਾਂ ਬਸ ਬਾਜ਼ਾਰ ਜਾਵੋ ਅਤੇ ਉੱਥੋਂ ਆਪਣੀ ਮਨਪਸੰਦ ਦੀ ਚੀਜ਼ ਚੱਕੋ, ਹੁਣ ਤਾਂ ਇਹ ਗੱਲ ਹੋਈ ਹੋਈ ਆ। ਪਰ ਇਹਨਾਂ ਜਿਹੜੀਆਂ ਚੀਜ਼ਾਂ ਦੀ ਲੁੱਕ ਆ ਗਈ ਉਹ ਵੱਖਰੀ ਹੀ ਲੁੱਕ ਆ ਗਈ। ਅਤੇ ਆਹ ਆਪਾਂ ਇਹਨਾਂ ਦੇ ਨਾਲ ਬਣਾਏ ਨੇ ਮੋਜੇ, ਇਹ ਵੀ ਛੋਟੇ ਬੇਬੀ ਲਈ ਬਹੁਤ ਜ਼ਿਆਦਾ ਬੈਸਟ ਹੁੰਦੇ ਨੇ ਇਹ ਵਾਲੇ। ਜਿਹੜੀਆਂ ਮੇਰੀਆਂ ਭੈਣਾਂ ਨੇ ਬੱਚਿਆਂ ਦੇ ਵੀਅਰ ਕੀਤੇ ਨੇ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੋਊਗਾ, ਜਿਹੜੀਆਂ ਨੇ ਨਹੀਂ ਕੀਤੇ ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਇਹ ਚੀਜ਼ਾਂ ਕੀ ਹੁੰਦੀਆਂ ਨੇ। ਅੱਗੇ ਆ ਗਈ ਆਪਣੇ ਕੋਲੇ ਕੋਟੀ। ਇੱਕ ਆਪਾਂ ਇਹਦੇ ਨਾਲ ਦੀ ਇੱਕ ਪਹਿਲਾਂ ਕੋਟੀ ਲਾਈ ਸੀਗੀ, ਉਹ ਬਿਲਕੁਲ ਰਾਊਂਡ ਨੈਕ ਦੀ ਸੀਗੀ। ਇਹਦੇ ਆਹ ਵਾਲੇ ਬਟਨ ਲੱਗੇ ਹੋਏ ਨੇ, ਡਿਜ਼ਾਈਨਰ ਜੀ ਇੱਦਾਂ ਪੀਸ ਤਿਆਰ ਕੀਤਾ ਗਾ ਇਹ।
ਇਹ ਸਾਰਾ ਬੱਚਿਆਂ ਦਾ ਸਮਾਨ ਹੈਗਾ। ਅੱਗੇ ਆ ਗਈ ਸਕੀਵੀ ਦੀ ਤਰ੍ਹਾਂ ਜੈਕਟ, ਕੋਟੀ। ਸਕੀਵੀ ਦੀ ਤਰ੍ਹਾਂ ਨਹੀਂ ਕਹਿ ਸਕਦੇ, ਇਹ ਨਿਊ ਜਿਹਾ ਹੀ ਡਿਜ਼ਾਈਨ ਹੈਗਾ, ਵੈਸੇ ਲੁੱਕ ਉਦਾਂ ਦੀ ਲੱਗ ਰਹੀ ਹੈਗੀ। ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਯੈਲੋ ਤੇ ਰੈੱਡ ਦਾ ਕਲਰ ਕੰਬੀਨੇਸ਼ਨ ਆ, ਤੇ ਆਹ ਵਾਲਾ ਇਹਦੇ ਵਿੱਚ ਪਾਤਾ ਡਿਜ਼ਾਈਨ ਫਰੰਟ ਤੇ। ਇਹ ਵੀ ਪੂਰਾ ਪੀਸ ਆਪਾਂ ਨੇ ਤਿਆਰ ਕੀਤਾ ਗਾ। ਆਹ ਵਾਲੀ ਇਹਦੀ ਕੈਪ ਦੇਖੋ ਤੁਸੀਂ ਕਿੰਨੀ ਵਧੀਆ ਗੀ। ਤੇ ਆਹ ਵਾਲੀਆਂ ਵੱਡੀਆਂ ਇਹਦੇ ਨਾਲ ਜਿਹੜੀਆਂ ਸੌਕਸ ਤਿਆਰ ਕੀਤੀਆਂ ਨੇ, ਲੰਬੀਆਂ ਜਿਹੜੀਆਂ ਹੁੰਦੀਆਂ ਨੇ ਉਹ ਵਾਲੀਆਂ ਸੌਕਸ ਤਿਆਰ ਕੀਤੀਆਂ ਨੇ ਦੋ ਕਲਰਾਂ ਦੀਆਂ। ਅਗਰ ਕਿਸੇ ਵੀ ਭੈਣ ਨੇ ਆਪਣੇ ਬੱਚਿਆਂ ਨੂੰ ਵੱਖਰੀ ਜਿਹੀ ਲੁੱਕ ਦੇਣੀ ਆ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਇੱਦਾਂ ਦੀਆਂ ਚੀਜ਼ਾਂ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਇੱਕ ਇਹ ਅੱਗੇ ਆਪਾਂ ਬਣਾਈ ਹੈ ਬਟਨ ਵਾਲੀ ਕੋਟੀ। ਇਹ ਵੀ ਆਪਣੀ ਫੁੱਲ, ਇਹਦੇ ਨਾਲ ਆਪਾਂ ਨੇ ਆਹ ਵਾਲੀ ਟੋਪੀ ਰੱਖੀ ਹੈਗੀ। ਇਹ ਵਾਲੀ ਟੋਪੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈਗੀ। ਇਹ ਇੱਦਾਂ ਲੈਤੀ ਜਾਂਦੀ ਹੈਗੀ, ਆਪਾਂ ਤੁਹਾਨੂੰ ਲੈ ਕੇ ਦਿਖਾ ਦਿੰਨੇ ਆਗੇ। ਇੱਦਾਂ ਲੈਤੀ ਜਾਂਦੀ ਆ ਇਹ। ਬੱਚਿਆਂ ਦੀ ਦਿੱਤੀ ਹੋਈ ਇਹ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਇਹ ਵਾਲੀਆਂ ਚੀਜ਼ਾਂ ਬਾਜ਼ਾਰੋਂ ਨਹੀਂ ਮਿਲਦੀਆਂ ਹੈਗੀਆਂ। ਜੇ ਤੁਸੀਂ ਕਹੋਗੇ ਵੀ ਬਾਜ਼ਾਰੋਂ ਅਸੀਂ ਲੈ ਲਾਂਗੇ, ਬਾਜ਼ਾਰੋਂ ਨਹੀਂ ਮਿਲਦੀਆਂ। ਇਹ ਸਾਰੀ ਹੱਥ ਦੀ ਕਲਾਕਾਰੀ ਕੀਤੀ ਹੋਈ ਹੈਗੀ। ਹੱਥ ਦੀ ਕਲਾਕਾਰੀ ਮਿਹਨਤ ਲਾ ਕੇ ਇਹ ਵਾਲੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ। ਆਹ ਵਾਲੇ ਰੱਖੇ ਹੋਏ ਨੇ ਇਹਦੇ ਨਾਲ ਵੱਡੀਆਂ ਸੌਕਸ, ਮੋਜੇ ਕਹਿ ਸਕਦੇ ਹਾਂ, ਜਰਾਬਾਂ ਕਹਿ ਸਕਦੇ ਹਾਂ, ਸੌਕਸ ਕਹਿ ਸਕਦੇ ਹਾਂ। ਤੁਸੀਂ ਆਪਦੀ ਆਪਦੀ ਭਾਸ਼ਾ 'ਚ ਇਹਨਾਂ ਨੂੰ ਕੁਛ ਵੀ ਨਾਂ ਦੇ ਸਕਦੇ ਹੋਗੇ, ਪਰ ਸਾਡੇ ਇਹਨਾਂ ਨੂੰ ਮੋਜੇ ਕਿਹਾ ਜਾਂਦਾ ਗਾ। ਅੱਗੇ ਜਿਹੜੇ ਦਿਖਾਵਾਂਗੇ, ਇਹ ਦਿਖਾਵਾਂਗੇ ਆਪਾਂ ਤੁਹਾਨੂੰ ਸਕੀਵੀ। ਇਹ ਵਾਲੀ ਸਕੀਵੀ ਟਾਈਪ ਸਵਾਟਰ ਆ ਗਿਆ ਬੱਚੇ ਦਾ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਗਾ ਬਣਾਇਆ ਹੋਇਆ। ਇਹ ਨਾ ਜਦੋਂ ਜ਼ਿਆਦਾ ਠੰਡ ਹੁੰਦੀ ਆ, ਬੱਚੇ ਦੇ ਨੀਚੇ ਦੀ ਆਪਾਂ ਪਾ ਕੇ ਸ਼ਰਟ ਵਗੈਰਾ ਪਾ ਕੇ ਉਹਦੇ ਉੱਤੋਂ ਦੀ ਪਾ ਕੇ ਉੱਤੋਂ ਦੀ ਆਪਾਂ ਕੋਟ ਵਗੈਰਾ ਪਾ ਸਕਦੇ ਹਾਂ, ਛਾਤੀ ਕਵਰ ਕਰ ਲੈਂਦਾ। ਇਹਦੇ ਨਾਲ ਬੱਚੇ ਨੂੰ ਨਾ ਠੰਡ ਨਹੀਂ ਲੱਗਦੀ ਹੈਗੀ। ਇੱਕ ਇਹਦੇ ਨਾਲ ਆਪਾਂ ਨੇ ਉੱਦਾਂ ਦੀ ਟੋਪੀ ਆਹ ਵਾਲੀ ਬਣਾਤੀ। ਚੈੱਕ ਕਰੋ ਤੁਸੀਂ ਕਿੰਨੀਆਂ ਜ਼ਿਆਦਾ ਵਧੀਆ, ਕਿੰਨੀ ਮਿਹਨਤ ਨਾਲ ਆਪਾਂ ਨੇ ਇਹ ਚੀਜ਼ਾਂ ਤਿਆਰ ਕਰਕੇ ਦਿੱਤੀਆਂ ਨੇ। ਜਦੋਂ ਬੱਚਾ ਵੀਅਰ ਕਰੂਗਾ ਜੋਕਰ ਹੀ ਲੱਗੂਗਾ। ਇਹੋ ਜਿਹੀਆਂ ਟੋਪੀਆਂ ਲੈ ਕੇ ਆਹ ਵਾਲੇ ਰੱਖੇ ਨੇ ਆਪਾਂ ਇਹਦੇ ਨਾਲ ਛੋਟੇ ਛੋਟੇ ਮੌਜੇ, ਆਹ ਫੁੱਲ ਲਾਏ ਨੇ ਇਹਦੇ ਫੀਤੇ ਪਾ ਕੇ। ਆਹ ਦੇਖੋ ਕਿੰਨੇ ਜ਼ਿਆਦਾ ਵਧੀਆ ਫੁੱਲ ਲਾਏ ਨੇ। ਇਹ ਜਿਹੜੇ ਫੁੱਲ ਬਣਾਏ ਹੋਏ ਨੇ ਖਰੋਸੀਏ ਨਾਲ ਬਣਾਏ ਹੋਏ ਨੇ। ਇਹ ਇੱਦਾਂ ਦੀਆਂ ਚੀਜ਼ਾਂ ਖਰੋਸ਼ੀਏ ਨਾਲ ਹੀ ਬਣਦੀਆਂ ਹੁੰਦੀਆਂ ਨੇ।
ਇੱਕ ਵਾਲੀ ਆ ਆਪਾਂ ਟੌਪ ਦੀ ਤਰ੍ਹਾਂ ਤਿਆਰ ਕਰਤੀ ਆ ਚੀਜ਼ ਨਿਊ ਜਿਹੀ, ਇਹ ਵੀ ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਵੀ ਆਹ ਵਾਲੇ ਮੌਜੇ ਰੱਖੇ ਹੋਏ ਨੇ। ਮੌਜੇ ਹਰ ਇੱਕ ਚੀਜ਼ ਪੀਸ ਨਾਲ ਰੱਖੇ ਹੋਏ ਨੇ, ਕਿਉਂਕਿ ਇਹ ਛੋਟੇ ਬੇਬੀ ਦੇ ਕੱਪੜੇ ਨੇ, ਤਾਂ ਕਰਕੇ ਹਰ ਇੱਕ ਚੀਜ਼ ਨਾਲ ਮੌਜੇ ਲਾਏ ਹੋਏ ਨੇ। ਇਹ ਵੱਡੇ ਬੇਬੀ ਦੀ ਕੋਟੀ ਆ ਗਈ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਈਟ ਕਲਰ ਦੀ ਆ ਗਈ। ਇਹਦੀ ਜਿਹੜੀ ਆਪਾਂ ਨੇ ਪਾਕਟ ਲਾਈ ਆ ਨਾ, ਉਹ ਬਹੁਤ ਜ਼ਿਆਦਾ ਡਿਜ਼ਾਈਨਰ ਜਿਹੀ ਲਾਈ ਆ। ਆਹ ਵਾਲੀ ਪਾਕਟ ਲਾਈ ਹੈਗੀ ਇਹਦੀ, ਚੈੱਕ ਕਰ ਸਕਦੇ ਹੋਗੇ। ਇੰਨੀਆਂ ਕਲਾਕਾਰੀਆਂ ਲਾਉਣ ਨੂੰ ਨਾ ਬਹੁਤ ਜ਼ਿਆਦਾ ਦਿਮਾਗ ਲਾਉਣਾ ਪੈਂਦਾ। ਇਹ ਇੱਦਾਂ ਨਹੀਂ ਹੈਗਾ ਵੀ ਇੱਦਾਂ ਹੀ ਬਣ ਗਏ। ਜਿਹੜੀਆਂ ਮੇਰੀਆਂ ਮੰਮੀਆਂ, ਆਂਟੀਆਂ, ਭੈਣਾਂ ਨੂੰ ਸਿਲਾਈ ਇਹਦਾ ਕੰਮ ਆਉਂਦਾ ਬੁਣਾਈ ਦਾ, ਉਹਨਾਂ ਨੂੰ ਪਤਾ ਵੀ ਇਹ ਚੀਜ਼ਾਂ 'ਤੇ ਕਿੰਨੀ ਜ਼ਿਆਦਾ ਮਿਹਨਤ ਲੱਗਦੀ ਹੈਗੀ। ਇਹ ਆਪਾਂ ਜਿਹੜੀ ਕੋਟੀ ਰੱਖੀ ਹੈ, ਚਾਕਾਂ ਵਾਲੀ ਰੱਖੀ ਆ ਨੀਚੇ। ਆਹ ਦੇਖ ਸਕਦੇ ਹੋ ਤੁਸੀਂ, ਚਾਕ ਰੱਖੇ ਨੇ ਇਹਦੇ ਸ਼ਰਟ ਦੀ ਤਰ੍ਹਾਂ। ਆਹ ਕੋਟੀ ਆ ਇਹ। ਚਲੋ ਜੀ, ਇਹ ਸੀ ਅੱਜ ਵਾਲੇ ਆਪਣੇ ਪੀਸ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨਰ ਜੇ। ਤੁਸੀਂ ਇਦਾਂ ਦਾ ਕੁਝ ਬਣਵਾਉਣਾ ਤਾਂ ਆਪਣਾ ਸਕਰੀਨ ਤੇ ਨੰਬਰ ਲਾਇਆ ਹੁੰਦਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ ਤੇ ਸੋਹਣੇ ਸੋਹਣੇ ਆਪਣੇ ਬੱਚਿਆਂ ਲਈ, ਆਪਣੇ ਲਈ, ਆਪਣੀਆਂ ਮੰਮੀਆਂ ਲਈ, ਆਪਣੇ ਕਿਸੇ ਵੀ ਰਿਸ਼ਤੇਦਾਰ ਲਈ ਕੋਈ ਵੀ ਇਦਾਂ ਦਾ ਪੀਸ ਤਿਆਰ ਕਰਵਾ ਸਕਦੇ ਹੋਗੇ। ਉਮੀਦ ਕਰਦੇ ਤੁਹਾਨੂੰ ਅੱਜ ਵਾਲੀ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਐਂਡ ਸ਼ੇਅਰ। ਧੰਨਵਾਦ।